ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਆਪਾਂ ਗੱਲਾਂ ਕਰਾਂਗੇ ਪੁਰਾਣੇ ਸਮਿਆਂ ਵਿੱਚ ਤੇ ਹੁਣ ਦੇ ਸਮਿਆਂ ਵਿੱਚ ਕੀ ਫਰਕ ਆ।
ਦਾਦੀ ਦਾਦੀ ਪਹਿਲਾਂ ਵਾਲੇ ਸਮੇਂ ਚੰਗੇ ਹੁੰਦੇ ਸੀ ਕਿ ਹੁਣ ਵਾਲੇ? ਹੁਣ ਵਾਲੇ।
ਪਹਿਲੇ ਵਾਲੇ ਚੰਗੇ ਹੁੰਦੇ ਸੀ।
ਬਾਹਲੇ ਚੰਗੇ ਹੁੰਦੇ ਸੀ ਪਹਿਲਾਂ ਤਾਂ ਭੈਣੇ ਸਮੇਂ, ਜਵਾਕਾਂ ਨੂੰ ਪਤਾ ਹੀ ਨਹੀਂ ਸੀ ਹੁੰਦਾ ਵੀ ਆਹ ਕੀ ਫੋਨ ਕੀ ਹੁੰਦੇ ਆ।
ਬਾਹਲੇ ਚੰਗੇ ਹੁੰਦੇ
ਰੋੜੇ ਖੇਡਣੇ, ਰੱਸੀ ਟੱਪਣੀ, ਬਾਹਲਾ ਹੀ ਕੁਛ ਕਰਦੇ ਸੀ।
ਨਹੀਂ।
ਹੁਣ ਦੇ ਬੱਚਿਆਂ ਨੂੰ ਤਾਂ ਆਂਟੀ ਪਤਾ ਹੀ ਨਹੀਂ ਹੋਣਾ।
ਹੁਣ ਦੇ ਬੱਚਿਆਂ ਨੂੰ
ਹੁਣ ਤਾਂ ਬੱਚਿਆਂ ਨੂੰ
ਹਾਂ, ਪਤਾ
ਤਾਂ ਪਤਾ ਹੀ ਨਹੀਂ
ਪਤਾ ਹੀ ਨਹੀਂ ਕਾਸੇ ਦਾ।
ਹੀ ਨਹੀਂ ਹੈਗਾ।
ਰੋੜੇ ਖੇਡਣਾ ਕੀ ਹੁੰਦਾ, ਰੱਸੀ ਟੱਪਣੀ ਕੀ ਹੁੰਦੀ।
ਹਾਂ, ਕੀ ਹੁੰਦੀ ਆ।
ਹੁਣ ਤਾਂ ਫੋਨਾਂ 'ਚ ਹੀ ਵੜੇ ਫਿਰਦੇ ਆ।
ਹਾਂ, ਗੁੱਲੀ ਡੰਡਾ ਖੇਡਣਾ, ਡੀਕਰੀ
ਫੋਨਾਂ 'ਚ ਹੀ ਬੜੇ ਫਿਰਦੇ ਆ ਹੁਣ ਤਾਂ। ਹਾਂ, ਦੱਸ।
ਗੁੱਲੀ ਡੰਡਾ ਖੇਡਣਾ, ਠੀਕਰੀ
ਪਾੜਾ। ਹਾਂ,
ਹਾਂ
ਪਾਲਾ ਖੇਡਣਾ, ਅਸੀਂ ਤਾਂ ਇਹੋ ਜਿਹੀਆਂ ਖੇਡਾਂ ਖੇਡਦੇ ਹੁੰਦੇ ਸੀ।
ਹਾਂ, ਸੱਚੀ ਗੱਲ ਨਹੀਂ ਪਾਇਆ ਖੇਡਣਾ, ਰੱਸੀ ਟੱਪਣੀ।
ਦਾਦੀ, ਪਹਿਲਾਂ ਵਾਲੇ ਘਰ ਕਿੱਦਾਂ ਹੁੰਦੇ ਹੁੰਦੇ ਸੀਗੇ?
ਪਹਿਲਾਂ ਦੇ ਪੁੱਤ ਘਰ ਕੱਚੇ ਹੁੰਦੇ ਸੀ, ਹੁਣ ਤਾਂ ਸਾਰੇ ਪੱਕੇ ਨੇ।
ਕੱਚੇ।
ਕੱਚਿਆਂ ਘਰਾਂ 'ਚ ਠੰਡੀ ਠੰਡੀ ਹਵਾ ਆਉਂਦੀ ਸੀ।
ਹੁਣ ਤਾਂ ਪੱਕਿਆਂ ਘਰਾਂ।
ਸਾਤਾਂ ਰੱਖ ਲੈਂਦੇ ਸੀ, ਇੱਕ ਉਧਰਲੇ ਪਾਸੇ ਬਾਹਰ ਹੁੰਦਾ ਸੀ, ਇੱਕ ਉਧਰਲੇ ਪਾਸੇ, ਫਰਨ ਫਰਨ ਹਵਾ ਵਗਦੀ ਸੀ।
ਹਾਂ, ਇੱਕ ਉੱਧਰਲੇ ਪਾਸੇ ਹੁਣ ਹਵਾ ਆਉਂਦੀ ਸੀ।
ਹੁਣ ਤਾਂ ਆਂਟੀ ਲੋਕਾਂ ਨੇ ਇਨਵਰਟਰ ਲਿਆਂਦੇ ਹਨਾ। ਅੱਗੇ ਲਾਈਟ ਨਾ ਆਉਣੀ, ਸਾਰਿਆਂ ਨੇ ਬਾਹਰ ਬੈਠੇ ਰਹਿਣਾ।
ਅੱਗੇ ਲਾਈਟ ਨਾ ਆਉਣੀ, ਲੋਕਾਂ ਨੇ ਪੁਰੇ ਹੀ ਗਿਣੀ ਜਾਣੇ ਰਾਤਾਂ ਨੂੰ ਵੀ ਪੁਰੇ ਗਿਣੋ ਭਾਈ, ਪੁਰੇ ਗਿਣੋ।
ਹਾਂ, ਨਹੀਂ, ਸਾਰਿਆਂ ਨੇ ਬਾਹਰ ਬੈਠੇ ਰਹਿਣਾ। ਆਹ ਪੁਰਾ ਵਗਦਾ, ਆਹ ਬੁਰਾ, ਹਾਂ, ਬੁਰੇ ਗਿਣੋ।
ਹੁਣ ਤਾਂ ਇਨਵਰਟਰ ਆਉਂਦੇ, ਲਾਈਟ ਦਾ ਪਤਾ ਹੀ ਨਹੀਂ ਲੱਗਦਾ ਤੇ ਕਦੋਂ ਬੈ ਲਾਈਟ ਚਲੀ ਜਾਂਦੀ ਹੈ, ਕਦੋਂ ਆ ਜਾਂਦੀ ਹੈ।
ਹੂੰ।
ਇਹ ਇਹ ਚੀਜ਼ਾਂ ਨੇ ਆਂਟੀ ਲੋਕਾਂ ਦੇ ਰਿਸ਼ਤਿਆਂ ਤੇ ਵੀ ਫਰਕ ਪਾਇਆ ਹਨਾ। ਅੱਗੇ ਲੋਕ ਜਦੋਂ ਆਏ ਲਾਈਟ ਚਲੀ ਜਾਣੀ, ਇਕੱਠਿਆਂ ਨੇ
ਇਕੱਠੇ ਹੋ ਜਾਣਾ।
ਇਕੱਠਿਆਂ ਨੇ
ਬੈਠਣਾ ਹਨਾ, ਇੱਕ
ਹਾਂ,
ਬੈਠਣਾ, ਇਕੱਠਿਆਂ ਨੇ ਸਾਰੇ ਦੁੱਖ ਸੁੱਖ ਕਰਦੇ ਸੀਗੇ।
ਦੂਜੇ ਨਾਲ ਦੁੱਖ ਸੁੱਖ ਕਰਦੇ ਸੀ ਹਨਾ। ਹਾਂ, ਵੀ ਹੁਣ ਤਾਂ ਲੋ ਪਤਾ ਹੀ ਨਹੀਂ ਆਪਾਂ ਨੂੰ, ਆਏ ਨਹੀਂ ਪਤਾ ਵੀ ਆਪਣੇ ਗੁਆਂਢ ਦੇ ਵਿੱਚ ਕੀ ਹੋਈ ਜਾਂਦਾ ਹਨਾ।
ਕੀ ਹੋਈ ਜਾਂਦਾ,
ਘਰੋਂ
ਹਾਂ
ਕੀ ਹੋਈ ਜਾਂਦਾ, ਹੁਣ ਤਾਂ ਪਤਾ ਹੀ ਨਹੀਂ ਗੇ।
ਘਰੀ ਬੜੀ ਬੈਠੇ ਦੁਨੀਆ।
ਅੰਦਰੋਂ ਅੰਦਰ ਹੀ ਬੈਠੇ ਲੋਕੀ, ਬਸ ਪਤਾ ਹੀ ਨਹੀਂ ਲੱਗਦਾ।
ਹਾਂ, ਕੋਈ ਹਾਂ, ਅੱਗੇ ਆਏ ਆਪਣੇ ਮੱਝ ਮਰ ਜਾਣੀ, ਸਾਰੇ
ਹਾਂ, ਅੱਗੇ ਸਾਰੇ
ਸਾਰਿਆਂ ਨੇ
ਰਿਸ਼ਤੇਦਾਰਾਂ ਨੇ ਆਉਣਾ।
ਰਿਸ਼ਤੇਦਾਰ ਮਹਿਸੂਸ ਕਰਨ ਆਉਂਦਾ ਸੀ, ਹੁਣ ਤਾਂ ਕੋਈ ਆਉਂਦਾ ਹੀ ਨਹੀਂ।
ਅਫਸੋਸ ਕਰਨ ਜਾਣਾ। ਹੁਣ ਤਾਂ ਕੋਈ ਆਉਂਦਾ ਹੀ ਨਹੀਂ, ਹੁਣ ਤਾਂ ਬੰਦਾ ਮਰੇ ਤੋਂ ਅਫਸੋਸ ਨਹੀਂ ਕੋਈ ਕਰਨ
ਹੁਣ ਤਾਂ
ਹਾਂ,
ਆਉਂਦਾ।
ਮਹਿਸੂਸ ਕਰਨੇ ਦਾ ਬੰਦਾ ਮਰੇ ਤੋਂ ਹੁਣ
ਬੰਦੇ ਮਰੇ ਦਾ ਨਹੀਂ ਹਨਾ। ਹਾਂ।
ਹੁਣ ਤਾਂ ਕੁੱਤੇ ਜਿੰਨਾ ਅਫਸੋਸ ਨਹੀਂ ਬੰਦੇ ਦਾ ਵੀਰ।
ਤਾਂ ਹੈ ਹੀ ਨਹੀਂ। ਨਾ ਨਾ,
ਹਮ, ਕੁਦਰਤ ਦੀ ਕਰੋਪੀ ਹੋ ਜਾਣੀ ਫਸਲਾਂ ਤੇ ਤਾਂ ਰਿਸ਼ਤੇਦਾਰੀਆਂ ਨੇ ਮਦਦ ਕਰਨੀ ਹਨਾ।
ਹਾਂ ਕੋਈ। ਹਾਂ ਹਾਂ,
ਹਾਂ, ਹੁਣ ਤਾਂ ਅਗਲਾ ਕਹਿੰਦਾ ਵੀ ਸਾਥੋਂ ਕੁਛ ਮੰਗ ਨਾ ਲਵੇ।
ਉਹ ਬੱਚੇ ਰਿਸ਼ਤੇਦਾਰੀ ਮੰਗ ਕੋਈ, ਹੁਣ ਤਾਂ ਲੱਗਾ ਸਾਥੋਂ ਨਾ ਕੁਛ ਮੰਗ ਲਵੇ।
ਹਾਂ, ਸਾਥੋਂ ਨਾ ਕੁਛ ਮੰਗ ਲਏ।
ਹੁਣ ਤਾਂ ਐਂ ਕਹਿੰਦਾ ਵੀ ਸਾ ਜੇ ਸਾਥੋਂ ਮੰਗ ਲਿਆ ਪਤਾ ਨਹੀਂ ਕੀ।
ਹਾਂ। ਹਮ ਹੁਣ ਤਾਂ ਦਿਨੇ ਵੀ ਆਪਾਂ ਇੰਨਾ ਡਰਦੇ ਆਂ ਵੀ ਚੋਰ ਨਾ ਆ ਜਾਣ ਹਨਾ।
ਹੁਣ ਤਾਂ ਐਂ ਕਹਿੰਦੇ ਆ। ਹਾਂ ਦਿਨ ਹਾਂ, ਆਪਾਂ ਹੁਣ ਤਾਂ ਆਪਾਂ ਚੋਰਾਂ ਦਾ
ਹਮ
ਅੱਗੇ ਤਾਂ ਡਰ ਹੀ ਨਹੀਂ ਸੀ, ਅੱਗੇ ਤਾਂ ਡਰ ਹੀ ਨਹੀਂ ਸੀ, ਰਾਤਾਂ ਨੂੰ ਬਾਹਰ ਖੁੱਲੇ ਰੱਖਣੇ,
ਡਰਦੇ ਆ, ਬਾਹਰ ਵਾਲੇ ਅੱਗੇ ਬਾਹਰ ਖੁੱਲੇ ਹੁੰਦੇ ਸੀ। ਹਾਂ,
ਹਮ
ਕੋਈ ਡਰ ਨਹੀਂ ਸੀ, ਕੋਈ ਦੁੱਕਰ ਨਹੀਂ ਸੀ।
ਕੋਈ ਡਰ ਨਹੀਂ ਸੀਗਾ ਅੱਗੇ ਤਾਂ।
ਹੁਣ ਤਾਂ ਲੋਕੀ ਦਿਨੇ ਹੀ ਬਾਹਰ ਡਾਈ ਫਿਰਦੇ ਆ।
ਹੁਣ ਦਿਨੇ ਬਾਹਰ ਡਾਉਂਦੇ ਚੋਰਾਂ ਤੋਂ।
ਅੱਗੇ ਜਿੰਨਾ ਟਾਈਮ ਦਾਲ ਭਾਵੇਂ ਆਪਣੀ ਜਿੰਨੀ ਮਰਜ਼ੀ ਵਧੀਆ ਬਣੀ ਹੋਣੀ ਹਨਾ,
ਹਾਂ
ਹਾਂ, ਪਹਿਲਾਂ ਜਿੰਨਾ ਚਿਰ ਕੱਚੀ ਕੱਢ ਕੇ ਨਾ ਤੌੜੀ ਚੋਂ ਖਾਣੀ, ਓਨਾ ਚਿਰ ਸਵਾਦ ਹੀ ਨਹੀਂ ਸੀ
ਜਿੰਨਾ ਟਾਈਮ ਕਿਸੇ ਦੇ ਮੰਗ ਕੇ। ਹਾਂ, ਹੁਣ ਤਾਂ
ਹਾਂ, ਸਵਾਦ ਨਹੀਂ ਸੀ ਲੱਗਦੀ।
ਲੱਗਦੀ। ਫਿਰ ਨੂਣ।
ਚੁੱਲ੍ਹੇ ਹੀ ਖਤਮ ਹੋ ਗਏ, ਚੁੱਲ੍ਹੇ ਹੀ ਖਤਮ ਹੋ ਗਏ।
ਹਾਂ, ਚੁੱਲ੍ਹੇ ਤਾਂ ਖਤਮ ਹੋ ਗਏ, ਚੁੱਲ੍ਹੇ ਖਤਮ ਹੋ ਗਏ।
ਹਾਂ, ਆਂਢ ਗੁਆਂਢ ਦੇਣ ਲੈਣ ਬਿਲਕੁਲ ਹੀ ਖਤਮ ਹੋ ਗਿਆ ਹਨਾ।
ਖਤਮ ਖਤਮ ਖਤਮ।
ਤਾਂ ਖਤਮ ਹੋ ਗਿਆ ਸਗੋਂ
ਹਾਂ
ਹੁਣ ਤਾਂ ਕੋਈ ਨਹੀਂ ਮੰਗਦਾ, ਹੁਣ ਤਾਂ ਸ਼ਹਿਰ ਵਾਲਾ ਹਿਸਾਬ ਹੋ ਗਿਆ ਪਿੰਡਾਂ 'ਚ ਵੀ।
ਤੇਲ ਲੈਣ ਨਾ ਕਿਸੇ ਦੇ ਕੋਈ ਜਾਂਦਾ, ਨਾ ਕਿਸੇ ਦੇ ਕੋਈ ਆਉਂਦਾ।
ਹਾਂ, ਕਿਸੇ ਦੇ ਨਾ ਕੋਈ
ਪਿੰਡਾਂ 'ਚ ਵੀ
ਹਾਂ,
ਆਉਂਦਾ ਨਾ ਕਿਸੇ ਦੀ ਕੋਈ।
ਸ਼ਹਿਰਾਂ ਵਾਲਾ ਹਿਸਾਬ ਹੋ ਗਿਆ, ਕੜਛੀ ਕੋਈ ਦਾਲ ਦੀ ਮੰਗਣ ਨਹੀਂ ਆਉਂਦਾ।
ਸਾਰਾ ਬਸ।
ਹਾਂ
ਅੱਗੇ ਉਧਰੋਂ ਹੀ ਦਾਲ ਮੰਗਣੀ, ਪਿਆਰ ਸੀਗਾ, ਹੁਣ ਕੌਣ ਮੰਗਦਾ ਗਾ?
ਹਾਂ, ਹੁਣ ਨਹੀਂ ਮੰਗਦਾ ਕੋਈ।
ਹੁਣ ਹੁਣ ਨਹੀਂ ਮੰਗਦਾ ਕੋਈ।
ਇਕੱਠੀਆਂ ਹੋ ਕੇ ਬਹਿ ਜਾਣਾ, ਗੱਲਾਂ ਕਰਨੀਆਂ।
ਬਹਿ ਜਾਣਾ। ਅੱਗੇ ਤਾਂ ਚਰਖੇ ਕੱਤਣੇ,
ਹੁਣ ਤਾਂ ਕੋਈ ਇਕੱਠੇ ਹੋ ਕੇ ਬਹਿੰਦਾ?
ਹਮ।
ਚਰਖੇ ਕੱਤਣੇ, ਹਾਂ,
ਸ਼ੋਕ ਪਾਉਣੇ ਤੇ ਬਲਾਈ ਜੀ ਲੱਗਣਾ ਤੀਆਂ ਵਾਂਗੂ।
ਰਾਤਾਂ ਨੂੰ ਸੋਫ ਪਾਉਣੇ।
ਹਾਂ,
ਤੇ ਹੁਣ ਤਾਂ ਉਹ ਗੱਲਾਂ ਹੈ ਹੀ ਨਹੀਂ ਅਗਲੀਆਂ ਤਾਂ।
ਇਹ ਚੀਜ਼ਾਂ ਨਾਲ ਆਂਟੀ ਫਰਕ ਇਹ ਪਿਆ, ਲੋਕਾਂ ਨੂੰ ਬਿਮਾਰੀਆਂ ਵੀ ਤਾਂ ਹੀ ਲੱਗਦੀਆਂ, ਲੋਕ ਆਪਦੇ ਦਿਲ ਦੀ ਭੜਾਸ
ਤਾਂ ਹੀ ਲੱਗਦੀਆਂ। ਅੱਗੇ ਨਲਕੇ ਗੇੜ ਕੇ ਵੀ ਕੱਪੜੇ
ਹਾਂ ਹਾਂ
ਕੱਢਦੇ ਨਹੀਂ।
ਧੋਣੇ, ਹਾਂ, ਨਲਕੇ ਗੇੜ ਕੇ
ਹਾਂ।
ਨਲਕੇ ਗੇੜ ਕੇ ਕੱਪੜੇ ਧੋਣੇ,
ਕੱਪੜੇ ਧੋਣੇ, ਸੁੰਬਰਨਾ ਸੂਰਨਾ, ਮਿੱਟੀਆਂ ਲਾਉਣੀਆਂ।
ਹੂੰ ਹੂੰ
ਮਿੱਟੀਆਂ ਕਿਵੇਂ ਚੱਕ ਚੱਕ ਬੇਰਾਂ ਦੇ ਵਿੱਚ ਫੇਰਨੀਆਂ।
ਹਾਂ, ਕੋਠੇ ਤੇ ਚੱਕ ਕੇ ਕੜਾਹੀ ਸਿੱਟਣੇ,
ਹੂੰ।
ਪੱਕਿਆਂ ਤਾਂ ਹੁਣ ਜਿਹੇ ਜਿਹੇ ਪੱਕੇ ਨੇ, ਹੁਣ ਉਹਦੀ
ਬਾਂਸ ਵਾਲੀਆਂ ਪੌੜੀਆਂ ਹੁੰਦੀਆਂ ਸੀ।
ਹਾਂ।
ਗਰਮੀ ਵੱਧ ਹੋ ਗਈ ਪੱਕਿਆਂ ਦੇ ਵਿੱਚ ਤਾਂ।
ਹਾਂ,
ਪੱਕਿਆਂ 'ਚ ਜੇ ਸਹੂਲਤ ਵੀ ਆਈ ਆ ਤਾਂ ਪਰ ਇਹਨੇ ਹਨਾ ਵੀ ਪਿਛਲੇ ਸਮੇਂ ਨੂੰ, ਆਪਣੇ ਵਿਰਸੇ ਨੂੰ ਵੀ ਢਾਹ ਲਾਈ ਆ ਹਨਾ,
ਕੱਚਿਆਂ ਦੇ ਵਿੱਚ ਠੰਡ ਵੀ ਸੀ, ਮੂਹਰੇ ਸੜਕਾਂ 'ਤੇ ਠੰਡੇ ਹਵਾ ਆਉਣੀ। ਹਾਂ
ਤਾਂ
ਕਿਤੇ ਨਾ ਕਿਤੇ ਲਾਈ ਆ ਢਾਹ ਹਨਾ। ਬੱਚੇ ਫੋਨਾਂ 'ਚ ਬੜੇ ਆ, ਉਹਨਾਂ ਦਾ ਆਪਦੇ ਮਾਂ ਬਾਪ ਨਾਲ ਪਿਆਰ ਨਹੀਂ ਹੈਗਾ
ਹਾਂ ਬੱਚੇ ਨਾ
ਪਿਆਰ ਨਹੀਂ, ਨਾ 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 ਨਾ
ਹਨਾ।
ਨਾ ਪਿਆਰ ਹੈ ਨਹੀਂ ਹੁਣ,
ਨਾ।
ਹਾਂ
ਫੋਨਾਂ 'ਚ ਬੜੇ ਰਹਿੰਦੇ ਨੇ, ਫੋਨਾਂ 'ਚ ਸੌਈ
ਜਵਾਕਾਂ ਨੂੰ ਸਾ
ਹਾਂ।
ਜਾਂਦੇ ਆ ਬਸ।
ਆਵਾਜ਼ ਮਾਰ ਤਾਂ ਨਹੀਂ ਆਵਾਜ਼ ਦਿੰਦੇ ਜਵਾਕ, ਫੋਨਾਂ ਤੇ ਇੰਨੇ ਬਿਜੀ ਹੋਏ ਵੇ ਆ।
ਹੂੰ। ਅੱਗੇ ਗਰਮੀ 'ਚ ਸਾਰਿਆਂ ਨੇ ਵਿਹੜੇ 'ਚ ਸੌਣਾ, ਹੁਣ ਤਾਂ ਮੈਨੂੰ ਲੱਗਦਾ ਨਹੀਂ ਹੈ ਨਾ ਆਂਟੀ ਵੀ ਆਪਣੇ ਆਂਢ ਗੁਆਂਢ ਵੀ ਕੋਈ
ਹੁਣ ਤਾਂ ਨਹੀਂ ਲੱਗਦਾ,
ਨਾ ਕੋਈ ਵੀ
ਸੌਂਦਾ ਹੋਊ।
ਨਾ ਨਾ ਨਾ।
ਨਹੀਂ ਹੁਣ ਤਾਂ ਵਿਹੜੇ ਸੌਣਾ, ਸਭ ਅੰਦਰ ਨੇ।
ਸਾਡੀਆਂ ਕੁੜੀਆਂ ਨੇ ਆਉਣਾ, ਅਸੀਂ ਐਂ ਲੈਣ ਮਾਰ ਮੰਜੇ ਐਂ ਡਾਲਣ ਜਿਵੇਂ ਹਸਪਤਾਲ 'ਚ ਪਏ ਹੋਈਆਂ।
ਹਾਂ,
ਇੱਕ ਵਾਰ ਉਧਰ ਕੂਲਰ ਲਾ ਲੈਣਾ, ਇੱਧਰ ਪੱਖਾ ਲਾ ਲੈਣਾ, ਅੱਧੀ ਅੱਧੀ
ਹਾਂ।
ਅਸੀਂ ਵੀ ਇੱਥੇ ਆਏ ਸੀਗੇ
ਰਾਤ ਹੋ ਜਾਣੀ ਸਾਨੂੰ।
ਅੱਗੇ ਤਾਂ ਕੂਲਰ ਵੀ ਆਂਟੀ ਕਿਸੇ ਕਿਸੇ ਦਾ ਹੀ ਹੁੰਦਾ ਸੀ।
ਕਿਸੇ ਦੇ ਹੀ, ਹਾਂ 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 ਹਾਂ, ਬਲਾਈ ਚਾ ਚੜਿਆ ਜਾਂਦਾ ਸਾਡੇ ਜਦੋਂ
ਹਾਂ, ਕਿਸੇ ਕਿਸੇ ਦਾ ਹੀ ਹੁੰਦਾ ਸੀ।
ਪੱਖੇ ਇੱਥੇ ਚਰਨ ਹੋਣੇ
ਆਸਟ੍ਰੇਲੀਆ ਲਿਆਂਦਾ।
ਹਾਂ।
ਅੱਗੇ ਜੋ ਅੱਜ ਸਾਡੇ ਤਾਂ ਆਈ ਸੀਗਾ ਬਸ।
ਅੱਧੀ ਅੱਧੀ
ਹਾਂ
ਅੱਗੇ ਨਣਦਾਂ ਨੇ ਆਉਣਾ ਹਨਾ,
ਰਾਤ ਤੱਕ ਗੱਲਾਂ ਕਰੀ
ਹਾਂ
ਕਿੰਨਾ
ਜਾਣਾ ਨਨਾਣ ਭਰਜਾਈ ਨੇ।
ਗੱਲਾਂ
ਚਾਅ ਹੋਣਾ ਵੀ ਨਣਦ
ਹਾਂ
ਕਰੀਆਂ ਜਾਣਾ, ਬੈਠੀਆਂ ਨੇ।
ਬੀਬੀ ਆਈ ਆ ਹਨਾ।
ਹਾਂ,
ਹੁਣ ਤਾਂ ਨਣਦਾਂ ਦੇ ਵੀ ਰਿਸ਼ਤੇ ਆਂਟੀ ਹੈ ਨਹੀਂ ਹਨਾ, ਖਤਮ ਹੋ ਗਏ।
ਹੈ ਨਹੀਂ, ਹੈ ਨਹੀਂ, ਹੈ ਨਹੀਂ। ਹੁਣ ਤਾਂ ਆਏ ਆ, ਬੁਲਾਉਂਦਾ ਹੀ ਨਹੀਂ ਕੋਈ ਕਿਸੇ ਨੂੰ ਵੀਰ, ਹੁਣ ਤਾਂ ਕੋਈ ਬੁਲਾਉਂਦਾ ਹੀ ਨਹੀਂ।
ਹਾਂ
ਰਿਸ਼ਤੇ ਖਤਮ ਹੋ ਗਏ ਹੁਣ।
ਹਾਂ। ਜੀ ਆਂਟੀ, ਤੁਹਾਨੂੰ ਐ ਸਮਾਂ ਮਿਲੇ ਵੀ ਪਹਿਲਾਂ ਵਾਲੇ ਸਮੇਂ 'ਚ ਜਾਣ ਦਾ, ਤੁਸੀਂ ਉਧਰ ਉਹ ਪਹਿਲਾਂ ਵਾਲਾ ਸਮਾਂ।
ਪਹਿਲਾਂ ਵਾਲੇ, ਆਹੋ, ਮੈਂ ਤਾਂ ਆਏਂ ਕਹਿੰਦੀ ਪਹਿਲਾਂ ਵਾਲੇ ਸਮੇਂ ਆ ਜਾਣ,
ਹਾਂ, ਪਹਿਲੇ ਹਾਂ
ਹਾਂ
ਪਹਿਲਾਂ ਵਾਲੇ ਸਮੇਂ ਆ ਜਾਣ, ਬਾਹਲੇ ਚੰਗੇ
ਪਹਿਲੇ ਸਮੇਂ ਆਏ ਬਹੁਤ ਵਧੀਆ ਨੇ।
ਹਾਂ ਹਾਂ,
ਸੀ ਪਹਿਲਾਂ ਵਾਲੇ ਸਮੇਂ ਦਾ ਭੈਣੇ, ਹੁਣ ਤਾਂ ਕੁਛ
ਹੁਣ ਪਹਿਲਾ ਸਮਾਂ ਤਾਂ ਹੈ ਹੀ ਨਹੀਂ, ਹੁਣ ਤਾਂ ਆਹੀ
ਪਹਿਲਾਂ ਵਾਲੇ ਸਮੇਂ ਆ ਜਾਣ ਹਨਾ। ਹਾਂ।
ਹੈ ਨਹੀਂ, ਹੈ ਨਹੀਂ।
ਸਮੇਂ ਨੇ ਬਸ, ਪਿਆਰ ਹੈ ਨਹੀਂ, ਖਤਮ ਨੇ।
ਅੱਗੇ ਦਰਖਤਾਂ ਥੱਲੇ ਬਹਿਣਾ, ਪੀਂਘਾਂ ਪੀਂਘ ਪਾ, ਮੇਰੇ ਪਿਓ ਨੇ ਪੀਂਘ ਪਾ ਕੇ ਦੇ ਦੇਣੀ ਵੀ ਲੈ ਇੱਥੇ ਪੀਂਘ ਝੂਟੀ ਜਾਓ, ਕੁੜੀਆਂ ਨੇ ਆ ਜਾਣਾ
ਹੂੰ ਹੂੰ।
ਹਾਂ,
ਹਾਂ ਹਾਂ।
ਕੋਲੇ, ਪੀਂਘਾਂ ਝੂਟੀ ਜਾਣੀਆਂ, ਬਸ ਐਂ ਸੀ। ਹੁਣ ਤਾਂ ਹੈ ਨਹੀਂ।
ਬਹੁਤ ਪੀਂਘਾਂ ਝੂਟੇ, ਹੁਣ ਕੌਣ ਪੀਂਘ ਝੂਟਦਾ ਗਾ? ਕੋਈ ਨਹੀਂ ਪੀਂਘ ਝੂਟਦਾ ਹੁਣ ਤਾਂ।
ਹੁਣ ਦੇ ਬੱਚਿਆਂ ਨੂੰ ਤਾਂ ਪਤਾ ਹੀ ਨਹੀਂ, ਹੁਣ ਦੇ ਜਵਾਕਾਂ ਨੂੰ।
ਹੁਣ ਬੱਚੇ ਨੂੰ ਕੋਈ ਨਹੀਂ ਪਤਾ ਤੀਆਂ ਤੇ
ਤੀਆਂ ਤੇ ਜਾਣਾ, ਉਹਦੇ
ਹਾਂ
ਜਾਣਾ।
ਖੱਖੜੀਆਂ ਲੈ ਲੈਣੀਆਂ, ਦਾਣੇ ਬਣਾ ਕੇ ਘਰੋਂ ਲੈ ਜਾਣੇ,
ਹਾਂ,
ਹਾਂ
ਸਾਰਾ ਕੁਛ ਉੱਥੇ ਲੈ ਜਾਣਾ, ਰਲ ਮਿਲ ਕੇ ਖਾਈ ਜਾਣਾ ਕੁੜੀਆਂ ਨੇ।
ਨੀ ਦਾਣੇ ਬਣਾ ਕੇ ਜਾਣਾ ਉੱਥੇ, ਐ ਖਾਣੇ ਕਹਿਣੇ ਵੀ ਚੱਲ ਵੀ ਸਾਰੇ ਦੇ ਦੇ ਵੰਡ ਕੇ।
ਹਾਏ ਹਾਏ, ਆਏਂ ਕਹਿਣਾ ਜੇ ਕੁੜੀ ਦੂਜੀ ਕੁੜੀ ਵਿਆਹੀ ਵੀ ਕੁੜੀ ਆਈ, ਉਹਨਾਂ ਨੇ ਤਾਂ ਵਿਆਹੀਆਂ ਵੀ ਨੇ ਅੱਡ ਟੋਲੇ ਬਣਾ ਲੈਣੇ, ਕੁਆਰੀਆਂ ਨੇ ਅੱਡ ਬਣਾ ਲੈਣੇ।
ਹਾਂ ਹਾਂ, ਕੁਆਰੀਆਂ ਨੇ ਅੱਡ
ਅਸੀਂ ਕਹਿਣਾ ਅੱਜ ਨਹੀਂ ਸਾਡੇ ਨਾਲ ਗੱਲ ਕਰਦੀ, ਨਾ ਨਹੀਂ ਇਹ ਤਾਂ ਦੂਰੋਂ ਦੂਰੋਂ ਆਈਆਂ ਨਹੀਂ, ਹਾਏ ਹਾਏ ਨਹੀਂ ਮਸਾਂ ਇਕੱਠੀਆਂ ਹੋਈਆਂ।
ਹਾਂ। ਸਾਉਣ ਦਾ ਮਹੀਨਾ ਮਸਾਂ ਆਉਂਦਾ ਸੀ ਨਾ ਧੀਆਂ ਨੂੰ।
ਮਸਾਂ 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 ਮਸਾਂ।
ਹਾਂ।
ਪੀਂਘਾਂ ਪਾਉਣੀਆਂ,
ਹੂੰ।
ਹੁਣ ਤਾਂ ਸਮੇਂ ਹੀ ਹੈ ਨਹੀਂ, ਹੁਣ
ਉੱਤੇ ਚੜ੍ਹ ਝੂਟੇ ਲੈਣੇ।
ਸਮੇਂ ਹੈ ਨਹੀਂ ਹਨਾ, ਸਮੇਂ ਹੈ ਨਹੀਂ।
ਤਾਂ ਹੈ ਨਹੀਂ ਸਮੇਂ।
ਹੈ ਹੀ ਨਹੀਂ ਪੁਰਾਣਾ ਸਮਾਂ ਕੋਈ ਨਹੀਂ
ਪੁਰਾਣੇ ਸਮੇਂ ਆ ਜਾਣ ਤਾਂ ਬਾਹਲੇ ਵਧੀਆ ਗੱਲ
ਹੁਣ ਤਾਂ ਜੇ
ਹੈਗਾ।
ਆ।
ਦੋ ਦਿਨ ਆ ਆ ਜੇ ਆਂਟੀ ਹਨਾ ਵੀ ਨਹੀਂ ਚੱਲਦਾ ਕੋਈ ਹਨਾ,
ਹਾਂ,
ਨਹੀਂ ਚੱਲਦਾ ਵੀ, ਨਹੀਂ ਚੱਲਦਾ, ਨਾ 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 ਨਾ।
ਨਹੀਂ ਚੱਲਦਾ। ਹਾਂ
ਮਹੀਨਾ ਮਹੀਨਾ ਰਹਿ ਜਾਂਦੇ ਸੀ ਅੱਗੇ ਤੇ,
ਅੱਗੇ ਰਹਿ ਜਾਂਦੇ ਸੀ
ਹਾਂ।
ਹੁਣ ਨਹੀਂ ਕੋਈ।
ਕੁੜੀਆਂ
ਅੱਗੇ ਉਡੀਕਦੀਆਂ ਸੀ ਭਰਜਾਈਆਂ ਵੀ ਸਾਡੀਆਂ ਨਣਦਾਂ ਆਉਣਗੀਆਂ ਹਨਾ, ਨਣਦਾਂ ਵੀ ਆ ਕੇ ਕੰਮ ਕਾਜ ਬਹੁਤ ਸਵਾਰਦੀਆਂ ਸੀ, ਸਵਾਰਦੀਆਂ ਸੀ ਹਨਾ, ਤੇ ਭਰਜਾਈਆਂ ਵੀ ਡਰਦੀਆਂ
ਨਣਦਾਂ ਆਉਣਗੀਆਂ, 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 ਹਾਂ। ਸਵਾਰਦੀਆਂ ਸਵਾਰਦੀਆਂ ਸੀ ਸਵਾਰਦੀਆਂ।
ਨਹੀਂ ਬਹੁਤ ਗਏ ਆ ਵੀ ਤੀਆਂ ਦੇ ਵਿੱਚ ਬਹੁਤ ਗਏ ਆ।
ਸੀ। ਹਾਂ ਹਾਂ
ਮਿੱਟੀਆਂ ਵੀ ਲਾ ਦੇਣੀਆਂ, ਉਹਨਾਂ ਨੇ ਕਹਿਣਾ ਫੇਰ ਲਓ ਨੀ ਸਾਡੇ ਆਈਆਂ ਤੋਂ ਮਿੱਟੀ ਫੇਰ ਲਓ ਨੀ, ਕਰ ਲਓ ਨੀ, ਆਹ
ਆ ਕੇ ਲੈ ਜਾਣਾ, ਆ ਨਾ ਕਰ
ਹਾਂ।
ਕਰ ਲਓ।
ਤੇਰੀ ਮੂਵੀ ਵਿੱਚ ਆਊ।
ਹਾਂ, ਆਏਂ ਸੀ ਪਹਿਲਾਂ ਵਾਲੇ ਸਮੇਂ ਤਾਂ ਬਾਹਲੇ ਚੰਗੇ ਸੀ,
ਪਹਿਲਾਂ ਵਾਲੇ ਸਮੇਂ ਬਹੁਤ ਚੰਗੇ ਸੀ ਹਨਾ। ਹਾਂ।
ਹੁਣ ਵਾਲੇ ਤਾਂ ਭੈਣ ਕੁਛ ਨਹੀਂ ਹਾਲ।
ਹੁਣ ਦੀਆਂ ਕੁੜੀਆਂ ਦਾ ਨਾਂ ਤਾਂ ਗੋਹਾ ਪੱਥਣਾ, ਧਾਰਾਂ ਚੋਣੀਆਂ ਆਉਂਦੀਆਂ ਹੀ ਨਹੀਂ ਹੋਣੀਆਂ
ਨਾ ਨਾ,
ਹੁਣ ਤਾਂ ਕੱਢਣਾ ਨਹੀਂ ਆਉਂਦਾ, ਥੁੱਕਣਾ ਨਹੀਂ ਆਉਂਦਾ ਕਿਸੇ ਨੂੰ, ਕੁਛ ਨਹੀਂ ਕਰਨਾ ਆਉਂਦਾ।
ਮੈਨੂੰ। ਹੂੰ
ਮੇਰੀ ਮਾਂ ਨੇ ਚਾਦਰ ਲੈ ਤੀ, ਛੁੱਟੀਆਂ ਹੋਈਆਂ ਅੱਠਵੀਂ ਦੀਆਂ, ਕੱਢ ਲਾ ਨੀ ਲੈ ਇਹਦੇ ਤੇ ਪਾ ਲਾ ਨੀ ਤਿਤਲੀਆਂ ਆ ਪਾ ਨੀ, ਤੂੰ ਸਹੁਰੀ ਕੀ ਕਰੇਂਗੀ?
ਹੂੰ ਹੂੰ
ਮੈਂ ਕਹਿਣਾ ਕੋਈ ਨਾ।
ਚਰਖੇ ਕੱਤਣੇ, ਦਰੀਆਂ ਬੁਣਨੀਆਂ, ਅੱਜ ਧਾਗੇ ਮੈਣ ਮਣ ਕੇ ਕੱਢਣੀਆਂ ਦਵਾ
ਹਾਂ,
ਆਂਟੀ, ਪਈਆਂ ਹੋਣਗੀਆਂ ਤੁਹਾਡੀਆਂ ਦਰੀਆਂ ਬੁਣੀਆਂ ਹੋਈਆਂ ਹਨਾ?
ਦਵਾ ਕੌਣ ਪਹਿਲਾਂ।
ਹਾਂ।
ਬਾਕੀ ਮੈਂ ਦਈਆਂ ਨੂੰ, ਮਮਤਾ ਨੂੰ ਵੀ ਦੇਤੀਆਂ ਸੀਗੀਆਂ।
ਕਿੰਨੀਆਂ ਦਰੀਆਂ ਬੁਣੀਆਂ ਹੱਥੀਂ।
ਅੱਛਾ।
ਦੋ ਦੋ ਪਈਆਂ ਬਸ ਹੁਣ ਤਾਂ।
ਹਮ, ਮੈਂ ਤਾਂ ਹੁਣ ਮੈਨੂੰ ਲੱਗਦਾ ਵੀ ਸਮਾਂ ਹੀ ਹੋ ਗਿਆ, ਮੈਂ ਤਾਂ ਦਰੀ ਲੱਗੀ ਕਿਸੇ ਦੀ ਦੇਖੀ ਨਹੀਂ।
ਹੁਣ ਨੀ, ਹੁਣ ਕੋ ਲਾਉਂਦੇ ਨਹੀਂ।
ਨਾ ਨਾ, ਹੁਣ ਲਾਉਂਦੇ
ਹਾਂ।
ਹਰੇ ਪਹਿਲੇ ਤੇਰੇ ਆਉਣ ਤੋਂ ਪਹਿਲਾਂ ਤਾਂ ਲਾ ਜਾਂਦੀ ਸੀ ਮੇਰੀ ਦੁਕਾਨ ਤਾਂ ਦੀਆਂ,
ਨੀ ਦਰੀ। ਹੁਣ ਤਾਂ ਬੈੱਡਾਂ ਬਸ ਜਿਹੜਾ ਬੈੱਡਾਂ ਤੇ।
ਅੱਛਾ
ਇੱਥੇ ਦੁਕਾਨ 'ਚ
ਹੂੰ।
ਅੱਛਾ।
ਲੱਗੀਆਂ ਹੁੰਦੀਆਂ ਸਾਡੀਆਂ। ਹਾਂ, ਬੁਣੀਆਂ ਵੀ ਆ ਦਰੀਆਂ ਲਾ
ਇਹ ਦਰੀਆਂ ਤਾਂ ਬਹੁਤ ਬੁਣੀਆਂ ਨੇ, ਅਸੀਂ ਵੀ ਬਹੁਤ ਬੁਣੀਆਂ ਨੇ।
ਹਮ।
ਇੱਥੇ ਆ ਕੇ ਬੁਣੀਆਂ।
ਚੁੰਨੀਆਂ ਨੂੰ।
ਹੁਣ ਦੇ ਜਵਾਕਾਂ ਦਾ ਮੈਨੂੰ ਲੱਗਦਾ ਪਤਾ ਹੀ ਨਹੀਂ ਹੋਣਾ ਵੀ ਦਰੀ ਬੁਣਨਾ ਕੀ ਹੁੰਦੀ ਹੈ।
ਹਾਂ, ਇੱਥੇ ਆ ਕੇ ਬੁਣੀਆਂ ਲੀਰਾਂ ਦੀਆਂ।
ਨਾ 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 ਨਾ,
ਹਾਂ।
ਹੁਣ ਹੁਣ ਤਾਂ ਐਂ ਪਤਾ ਘੋੜੀ ਕੀ ਹੁੰਦੀ ਆ।
ਨਹੀਂ, ਅੱਗੇ ਤਾਂ ਐਂ ਹੁੰਦਾ ਘੋੜੀਆਂ, ਇਹ ਘੋੜੀ ਹੁੰਦੀ ਸੀ ਤੇ ਐਂ ਕਾਟਵਾਂ ਜਿਹੀਆਂ ਖਿੱਚ ਦੇਣੀਆਂ ਉਹਨਾਂ ਦੀਆਂ, ਤੇ ਹੁਣ ਤਾਂ ਉਹ ਸਰ ਗਿਆ ਹੀ ਆ, ਪਿੱਛੇ ਨੂੰ ਕਰ ਦੇਣਾ, ਮੂਹਰ ਨੂੰ ਕਰ ਦੇਣਾ, ਪਿੱਛੇ ਨੂੰ ਕਰ ਦੇਣਾ, ਫੱਟੀ ਫੱਟੀ ਬਸ ਫੱਟੀ।
ਹਾਂ, ਫੱਟੀ ਆ ਬਸ ਹੁਣ ਤਾਂ। ਹਾਂ,
ਹਾਂ, ਅੱਗੇ ਹੁੰਦਾ ਸੀ, ਅੱਗੇ ਉਹ ਕਾਟੋ ਜਿਹੀ ਖਿੱਚਣੀ, ਮੂਹਰ ਨੂੰ
ਅੱਗੇ ਤਾਂ ਕਾਟੋ ਖਿੱਚਣੀ ਜ਼ੋਰ ਨਾਲ,
ਹਾਂ।
ਖਿੱਚਣੀ, ਫਿਰ ਪਿੱਛੇ ਨੂੰ ਸਿੱਟਣੀ।
ਹਾਂ।
ਅਸੀਂ ਐਂ ਪੰਗੇ ਲਈ ਜਾਣੇ ਜੇ ਦਰੀਆਂ ਲਾਈਆਂ ਹੁੰਦੀਆਂ ਸੀ ਕੁੜੀਆਂ ਦੀਆਂ।
ਇੰਨੀ ਇੰਨੀ ਉੱਚੀ ਤਾਂ ਘੋੜੀ ਹੁੰਦੀ ਸੀ ਅੱਗੇ।
ਅੱਛਾ।
ਹਾਂ, ਹੋ ਗਏ ਪੰਜ ਮਿੰਟ ਪੂਰੇ ਹੋ ਗਏ ਭੈਣੇ।
ਅੱਗੇ ਤਾਂ ਕਿੰਨਾ ਕੁਛ ਹੁੰਦਾ ਹੁੰਦਾ ਸੀਗਾ।
ਚਲੋ ਹੁਣ ਤੁਸੀਂ ਫਿਰ ਦੱਸੋ ਐਂਡ 'ਚ ਤੁਸੀਂ ਕੀ ਕਹਿਣਾ ਚਾਹੁੰਦੇ, ਕੀ ਸੁਨੇਹਾ ਦੇਣਾ ਚਾਹੁੰਦੇ ਆ?
ਦੱਸ ਗੁਰੂ ਕੀ।
ਵੀ ਸਾਰੇ ਰਲ ਕੇ ਰਹੋ ਹਨਾ।
ਹਾਂ, ਸਾਰੇ ਰਲ ਕੇ ਰਹੋ ਭਾਈ, ਪਿਆਰ ਨਾਲ ਰਹੋ, ਪਿਆਰ ਵਰਗੀ ਕੋਈ ਚੀਜ਼ ਨਹੀਂ
ਸਾਰੇ ਰਲ ਕੇ ਰਹੋ ਭਾਈ, ਪਿਆਰ ਰਹੋ, ਪਿਆਰ ਰੱਖੋ। ਹਾਂ, ਕੋਈ ਚੀਜ਼ ਨਹੀਂ,
ਹਮ ਰਿਸ਼ਤਿਆਂ ਨੂੰ
ਹੈ ਕਿ ਨਾ?
ਰਲ ਮਿਲ ਕੇ ਰਹੋ, ਰਿਸ਼ਤੇ ਨੂੰ ਤਾਂ ਹੂੰ
ਪਹਿਲ ਦਿਓ, ਰਿਸ਼ਤਿਆਂ ਨੂੰ ਪਹਿਲ ਦਿਓ, ਪੈਸਾ ਨਹੀਂ ਨਾਲ ਜਾਣਾ।
ਨਾ ਨਾ ਪੈਸਾ ਨਹੀਂ ਜਾਣਾ, ਸਭ
ਨਾ ਨਾ ਨਾ, ਕੁਛ ਨਹੀਂ ਜਾਣਾ
ਹਾਂ।
ਰਿਸ਼ਤਿਆਂ ਨਾਲ ਵਰਤੋ ਆਪਦਿਆਂ ਨਾਲ,
ਨਾਲ, ਇੱਥੇ ਛੱਡ ਜਾਣਾ ਸਭ ਕੁਛ ਭੈਣੇ, ਇੱਥੇ ਛੱਡ ਜਾਣਾ।
ਹਮ।
ਹਾਂ,
ਇੱਥੇ ਹੀ ਰਹਿ ਜਾਣਾ ਸਾਰਾ ਕੁਛ।
ਹਾਂ।
ਸਾਰੇ ਪਿਆਰ ਮੁਹੱਬਤ ਨਾਲ ਰਹੋ ਭਾਈ ਸਾਰੇ।
ਸਾਰੇ ਪਿਆਰ ਮੁਹੱਬਤ ਕਰੋ, ਬੱਚਿਆਂ ਨੂੰ ਸਿਖਾਵੋ,
ਬੱਚਿਆਂ ਨੂੰ ਵੀ ਸਿਖਾਓ ਵੀ ਹਨਾ ਵੱਡਿਆਂ ਦੇ ਰਿਸ਼ਤੇ ਕੀ ਆ ਹਨਾ।
ਹਾਂ, ਵੱਡਿਆਂ ਦਾ ਰਿਸ਼ਤੇ ਵੱਡਿਆਂ ਦਾ
ਵੀ ਪਹਿਲਾਂ ਆਪਾਂ ਹੀ ਕਹਿੰਦੇ ਨਹੀਂ ਨਹੀਂ ਇਹ
ਬੱਚਿਆਂ ਨੂੰ ਸਿਖਾਵੋ।
ਵੱਡੇ
ਬੱਚਾ ਸਾਡਾ ਇਹ ਨਹੀਂ ਕੰਮ ਕਰਦਾ, ਬੱਚਿਆਂ ਨੂੰ ਇਹ ਸਪੋਰਟ ਨਾ ਕਰੋ, ਸਗੋਂ ਉਹਨਾਂ ਨੂੰ ਰਿਸ਼ਤਿਆਂ ਬਾਰੇ ਦੱਸੋ ਹਨਾ, ਰਿਸ਼ਤਿਆਂ ਬਾਰੇ ਦੱਸੋ ਵੀ ਇਹ ਤੁਹਾਡੇ ਕੀ ਲੱਗਦੇ ਆ।
ਵੱਡਿਆਂ ਦਾ ਵੱਡਿਆਂ ਦਾ ਆਦਰ ਕਰੋ ਭਾਈ,
ਹਾਂ।
ਹੂੰ, ਵੱਡਿਆਂ ਦਾ ਆਦਰ ਕਰੋ, ਵਾਦੇ ਦਾ
ਹਾਂ।
ਛੋਟਿਆਂ ਦਾ ਪਿਆਰ ਕਰੋ, ਹਨਾ।
ਐਂ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੁਲਾਵੋ ਸਭ ਨੂੰ ਬੱਚਿਆਂ।
ਆ ਜਾ ਨਿਕਾਲ।
ਹਾਂਜੀ, ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਤੇ ਧੰਨਵਾਦ। ਸਾਡਾ ਚੈਨਲ ਆ ਲਾਈਕ, ਹਾਂਜੀ, ਧੰਨਵਾਦ।
ਪਲੀਜ਼ ਸਬਸਕ੍ਰਾਈਬ ਕਰੋ, ਲਾਈਕ ਕਰੋ। Thank you, thank you, ਧੰਨਵਾਦ।